ਤਾਂ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਜੋ ਬੀਤੀ ਚਾਰ ਜਨਵਰੀ ਨੂੰ ਜਰਮਲ ਸਿੰਘ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਮਾਮਲਾ ਸੀਗਾ, ਉਸ ਮਾਮਲੇ ਵਿੱਚ ਪੁਲਿਸ ਨੇ ਸੱਤ ਗ੍ਰਿਫਤਾਰੀਆਂ ਕੀਤੀਆਂ, ਜਿਸ ਵਿੱਚ ਦੋ ਜਿਹੜੇ ਨੇ ਆਰੋਪੀ ਨੇ ਉਹ ਛੱਤੀਸਗੜ੍ਹ ਤੋਂ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਮੇਨ ਸ਼ੂਟਰ ਸਨ। ਔਰ ਉਹਨਾਂ ਨੇ ਆਖਿਆ ਵੀ ਅ, ਜੋ ਮਾਨ ਸਰਕਾਰ ਹੈ ਉਹ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਔਰ ਗੈਂਗਸਟਰਾਂ ਨੂੰ ਜਿਹੜਾ ਕਿ ਪੰਜਾਬ ਅੰਦਰੋਂ ਖਦੇੜਾ ਜਾਵੇਗਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਗੱਲਬਾਤ ਕਰ ਲੈਣੇ। ਸਰ, ਕੀ ਕਹੋਗੇ, ਗੈਂਗਸਟਰ ਤੇ ਲਗਾਤਾਰ ਸ਼ਿਕੰਜਾ ਜਿਹੜਾ ਕਿ ਪ- ਆਮ ਆਦਮੀ ਪਾਰਟੀ ਸਰਕਾਰ ਕੱਸ ਰਹੀ ਹੈ ਔਰ ਦੋ ਜਿਹੜੇ ਅ, ਗੈਂਗਸਟਰ ਬਾਹਰੋਂ ਫੜ ਕੇ ਲਿਆਂਦੇ ਛੱਤੀਸਗੜ੍ਹ ਤੋਂ, ਕੀ ਕਹੋਗੇ?
ਬਿਲਕੁਲ, ਉਹ ਜਿਹੜਾ ਸਰਪੰਚ ਪਿਛਲੇ ਦਿਨੀ ਬਲਟੋਏ ਵਾਲਾ, ਜਿਹਨੂੰ ਇੱਕ ਵਿਆਹ ਦੇ ਅਹ, ਮਤਲਬ ਫੰਕਸ਼ਨ ਦੇ ਮੌਕੇ ਤੇ ਕਤਲ ਕੀਤਾ ਗਿਆ, ਉਹ ਦੋਵੇਂ ਬੰਦੇ ਜਿਹੜੇ ਫੜ ਲਏ, ਸੱਤ ਉਹਦੇ ਵਿੱਚ ਦੋਸ਼ੀ ਸੀਗੇ, ਸੱਤੇ ਦੇ ਸੱਤੇ ਫੜ ਲਏ।
ਕੀ ਕਹੋਗੇ, ਲਗਾਤਾਰ ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ਾਂ ਜਿਹੜੀ ਵਿਦੇਸ਼ ਬੈਠੇ ਗੈਂਗਸਟਰ ਕਰ ਰਹੇ ਨੇ?
ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਾਂਗੇ, ਹਰ ਤਰ੍ਹਾਂ ਪੰਜਾਬ ਦੇ ਵਿੱਚ ਕੰਟਰੋਲ ਕਰਕੇ ਰੱਖਾਂਗੇ, ਸ਼ਾਂਤੀ ਬਣਾ ਕੇ ਰੱਖਾਂਗੇ।
ਪਰ ਲਗਾਤਾਰ ਸਰ ਜੋ ਹ- ਹਾਲਾਤ ਨੇ, ਜੋ ਥ੍ਰੈਟ ਕਾਲਸ ਆ ਰਹੀਆਂ ਨੇ, ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ
ਮੈਂ ਕਿਹਾ ਸਰ, ਤੁਸੀਂ ਘਬਰਾਓ ਨਾ, ਮਾਨ ਸਾਹਿਬ ਦੀ ਸਰਕਾਰ ਕਿਸੇ ਨੂੰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਕਰ ਦਊਗੀ, ਕਿਸੇ ਨੂੰ ਥ੍ਰੈਟ ਕਾਲ ਨਹੀਂ ਕਰ ਦਊਗੀ। ਕਿਸੇ ਵੀ ਬੰਦੇ ਨੂੰ ਡਰ ਕੇ ਨਹੀਂ ਰਹਿਣਾ ਚਾਹੀਦਾ, ਆਪਣਾ ਕੰਮ ਕਰਨ ਆਰਾਮ ਦੇ ਨਾਲ, ਆਪਾ ਆਪਣਾ ਬਿਜ਼ਨਸ ਕਰਨ। ਜਿਹੜਾ ਬੰਦਾ ਡਰਦਾ ਉਹਨੂੰ ਸਰ ਡਰਨਾ ਨਹੀਂ ਚਾਹੀਦਾ, ਪੁਲਿਸ ਨੂੰ ਦੱਸਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਕਿ ਆਹ ਬੰਦਾ ਮੈਨੂੰ ਕਾਲਾਂ ਕਰਦਾ।
ਸਰਪੰਚ ਕਤਲ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਸਮਝ ਜੋ ਕਾਰਵਾਈ ਜਿਹੜੀ ਪੁਲਿਸ ਨੇ ਕੀਤੀ ਹੈ ਜੀ?
ਬਹੁਤ ਜ਼ਬਰਦਸਤ ਕਾਰਵਾਈ ਕੀਤੀ ਆ, ਅੱਠ ਨੌ ਦਿਨ ਚ ਹੀ ਬੰਦੇ ਜਿਹੜੇ ਛੱਤੀਸਗੜ੍ਹ ਤੋਂ ਫੜ ਕੇ ਲੈ ਆਂਦੇ। ਹਾਂ, ਬਹੁਤ ਵਧੀਆ ਕਾਰਵਾਈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਜੋ ਬੀਤੀ ਚਾਰ ਜਨਵਰੀ ਨੂੰ ਜਰਮਲ ਸਿੰਘ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਮਾਮਲਾ ਸੀਗਾ, ਉਸ ਮਾਮਲੇ ਵਿੱਚ ਪੁਲਿਸ ਨੇ ਸੱਤ ਗ੍ਰਿਫਤਾਰੀਆਂ ਕੀਤੀਆਂ, ਜਿਸ ਵਿੱਚ ਦੋ ਜਿਹੜੇ ਨੇ ਆਰੋਪੀ ਨੇ ਉਹ ਛੱਤੀਸਗੜ੍ਹ ਤੋਂ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਮੇਨ ਸ਼ੂਟਰ ਸਨ। ਔਰ ਉਹਨਾਂ ਨੇ ਆਖਿਆ ਵੀ ਅ, ਜੋ ਮਾਨ ਸਰਕਾਰ ਹੈ ਉਹ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਔਰ ਗੈਂਗਸਟਰਾਂ ਨੂੰ ਜਿਹੜਾ ਕਿ ਪੰਜਾਬ ਅੰਦਰੋਂ ਖਦੇੜਾ ਜਾਵੇਗਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਗੱਲਬਾਤ ਕਰ ਲੈਣੇ। ਸਰ, ਕੀ ਕਹੋਗੇ, ਗੈਂਗਸਟਰ ਤੇ ਲਗਾਤਾਰ ਸ਼ਿਕੰਜਾ ਜਿਹੜਾ ਕਿ ਪ- ਆਮ ਆਦਮੀ ਪਾਰਟੀ ਸਰਕਾਰ ਕੱਸ ਰਹੀ ਹੈ ਔਰ ਦੋ ਜਿਹੜੇ ਅ, ਗੈਂਗਸਟਰ ਬਾਹਰੋਂ ਫੜ ਕੇ ਲਿਆਂਦੇ ਛੱਤੀਸਗੜ੍ਹ ਤੋਂ, ਕੀ ਕਹੋਗੇ?
ਬਿਲਕੁਲ, ਉਹ ਜਿਹੜਾ ਸਰਪੰਚ ਪਿਛਲੇ ਦਿਨੀ ਬਲਟੋਏ ਵਾਲਾ, ਜਿਹਨੂੰ ਇੱਕ ਵਿਆਹ ਦੇ ਅਹ, ਮਤਲਬ ਫੰਕਸ਼ਨ ਦੇ ਮੌਕੇ ਤੇ ਕਤਲ ਕੀਤਾ ਗਿਆ, ਉਹ ਦੋਵੇਂ ਬੰਦੇ ਜਿਹੜੇ ਫੜ ਲਏ, ਸੱਤ ਉਹਦੇ ਵਿੱਚ ਦੋਸ਼ੀ ਸੀਗੇ, ਸੱਤੇ ਦੇ ਸੱਤੇ ਫੜ ਲਏ।
ਕੀ ਕਹੋਗੇ, ਲਗਾਤਾਰ ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ਾਂ ਜਿਹੜੀ ਵਿਦੇਸ਼ ਬੈਠੇ ਗੈਂਗਸਟਰ ਕਰ ਰਹੇ ਨੇ?
ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਾਂਗੇ, ਹਰ ਤਰ੍ਹਾਂ ਪੰਜਾਬ ਦੇ ਵਿੱਚ ਕੰਟਰੋਲ ਕਰਕੇ ਰੱਖਾਂਗੇ, ਸ਼ਾਂਤੀ ਬਣਾ ਕੇ ਰੱਖਾਂਗੇ।
ਪਰ ਲਗਾਤਾਰ ਸਰ ਜੋ ਹ- ਹਾਲਾਤ ਨੇ, ਜੋ ਥ੍ਰੈਟ ਕਾਲਸ ਆ ਰਹੀਆਂ ਨੇ, ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ
ਮੈਂ ਕਿਹਾ ਸਰ, ਤੁਸੀਂ ਘਬਰਾਓ ਨਾ, ਮਾਨ ਸਾਹਿਬ ਦੀ ਸਰਕਾਰ ਕਿਸੇ ਨੂੰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਕਰ ਦਊਗੀ, ਕਿਸੇ ਨੂੰ ਥ੍ਰੈਟ ਕਾਲ ਨਹੀਂ ਕਰ ਦਊਗੀ।
ਕਿਸੇ ਵੀ ਬੰਦੇ ਨੂੰ ਡਰ ਕੇ ਨਹੀਂ ਰਹਿਣਾ ਚਾਹੀਦਾ, ਆਪਣਾ ਕੰਮ ਕਰਨ ਆਰਾਮ ਦੇ ਨਾਲ, ਆਪਾਂ ਆਪਣਾ ਬਿਜ਼ਨਸ ਕਰਨ। ਜਿਹੜਾ ਬੰਦਾ ਡਰਦਾ ਉਹਨੂੰ ਸਰ ਡਰਨਾ ਨਹੀਂ ਚਾਹੀਦਾ, ਪੁਲਿਸ ਨੂੰ ਦੱਸਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਕਿ ਆਹ ਬੰਦਾ ਮੈਨੂੰ ਕਾਲਾਂ ਕਰਦਾ।
ਸਰਪੰਚ ਕਤਲ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਸਮਝ ਜੋ ਕਾਰਵਾਈ ਜਿਹੜੀ ਪੁਲਿਸ ਨੇ ਕੀਤੀ ਹੈ ਜੀ?
ਬਹੁਤ ਜ਼ਬਰਦਸਤ ਕਾਰਵਾਈ ਕੀਤੀ ਆ, ਅੱਠ ਨੌ ਦਿਨ 'ਚ ਹੀ ਬੰਦੇ ਜਿਹੜੇ ਛੱਤੀਸਗੜ੍ਹ ਤੋਂ ਫੜ ਕੇ ਲੈ ਆਂਦੇ। ਹਾਂ, ਬਹੁਤ ਵਧੀਆ ਕਾਰਵਾਈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਜੋ ਬੀਤੀ ਚਾਰ ਜਨਵਰੀ ਨੂੰ ਜਰਮਲ ਸਿੰਘ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਮਾਮਲਾ ਸੀਗਾ, ਉਸ ਮਾਮਲੇ ਵਿੱਚ ਪੁਲਿਸ ਨੇ ਸੱਤ ਗ੍ਰਿਫਤਾਰੀਆਂ ਕੀਤੀਆਂ, ਜਿਸ ਵਿੱਚ ਦੋ ਜਿਹੜੇ ਨੇ ਆਰੋਪੀ ਨੇ ਉਹ ਛੱਤੀਸਗੜ੍ਹ ਤੋਂ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਮੇਨ ਸ਼ੂਟਰ ਸਨ। ਔਰ ਉਹਨਾਂ ਨੇ ਆਖਿਆ ਵੀ ਜੋ ਮਾਨ ਸਰਕਾਰ ਹੈ ਉਹ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਔਰ ਗੈਂਗਸਟਰਾਂ ਨੂੰ ਜਿਹੜਾ ਕਿ ਪੰਜਾਬ ਅੰਦਰੋਂ ਖਦੇੜਾ ਜਾਵੇਗਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਗੱਲਬਾਤ ਕਰ ਲੈਣੇ। ਸਰ, ਕੀ ਕਹੋਗੇ, ਗੈਂਗਸਟਰ ਤੇ ਲਗਾਤਾਰ ਸ਼ਿਕੰਜਾ ਜਿਹੜਾ ਕਿ ਆਮ ਆਦਮੀ ਪਾਰਟੀ ਸਰਕਾਰ ਕੱਸ ਰਹੀ ਹੈ ਔਰ ਦੋ ਜਿਹੜੇ ਗੈਂਗਸਟਰ ਬਾਹਰੋਂ ਫੜ ਕੇ ਲਿਆਂਦੇ ਛੱਤੀਸਗੜ੍ਹ ਤੋਂ, ਕੀ ਕਹੋਗੇ?
ਬਿਲਕੁਲ, ਉਹ ਜਿਹੜਾ ਸਰਪੰਚ ਪਿਛਲੇ ਦਿਨੀ ਬਲਟੋਏ ਵਾਲਾ, ਜਿਹਨੂੰ ਇੱਕ ਵਿਆਹ ਦੇ ਮਤਲਬ ਫੰਕਸ਼ਨ ਦੇ ਮੌਕੇ ਤੇ ਕਤਲ ਕੀਤਾ ਗਿਆ, ਉਹ ਦੋਵੇਂ ਬੰਦੇ ਜਿਹੜੇ ਫੜ ਲਏ, ਸੱਤ ਉਹਦੇ ਵਿੱਚ ਦੋਸ਼ੀ ਸੀਗੇ, ਸੱਤੇ ਦੇ ਸੱਤੇ ਫੜ ਲਏ। ਹਾਂ,
ਕੀ ਕਹੋਗੇ, ਲਗਾਤਾਰ ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ਾਂ ਜਿਹੜੀ ਵਿਦੇਸ਼ ਬੈਠੇ ਗੈਂਗਸਟਰ ਕਰ ਰਹੇ ਨੇ?
ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਾਂਗੇ, ਹਰ ਤਰ੍ਹਾਂ ਪੰਜਾਬ ਦੇ ਵਿੱਚ ਕੰਟਰੋਲ ਕਰਕੇ ਰੱਖਾਂਗੇ, ਸ਼ਾਂਤੀ ਬਣਾ ਕੇ ਰੱਖਾਂਗੇ।
ਪਰ ਲਗਾਤਾਰ ਸਰ ਜੋ ਹਾਲਾਤ ਨੇ, ਜੋ ਥ੍ਰੈਟ ਕਾਲਸ ਆ ਰਹੀਆਂ ਨੇ, ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ ਹੈ।
ਮੈਂ ਕਿਹਾ ਸਰ ਤੁਸੀਂ ਘਬਰਾਓ ਨਾ, ਮਾਨ ਸਾਹਿਬ ਦੀ ਸਰਕਾਰ ਕਿਸੇ ਨੂੰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਕਰ ਦਊਗੀ, ਕਿਸੇ ਨੂੰ ਥ੍ਰੈਟ ਕਾਲ ਨਹੀਂ ਕਰ ਦਊਗੀ। ਕਿਸੇ ਵੀ ਬੰਦੇ ਨੂੰ ਡਰ ਕੇ ਨਹੀਂ ਰਹਿਣਾ ਚਾਹੀਦਾ, ਆਪਣਾ ਕੰਮ ਕਰਨ ਆਰਾਮ ਦੇ ਨਾਲ, ਆਪਾਂ ਆਪਣਾ ਬਿਜ਼ਨਸ ਕਰਨ। ਜਿਹੜਾ ਬੰਦਾ ਡਰਦਾ ਉਹਨੂੰ ਸਰ ਡਰਨਾ ਨਹੀਂ ਚਾਹੀਦਾ, ਪੁਲਿਸ ਨੂੰ ਦੱਸਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਕਿ ਆਹ ਬੰਦਾ ਮੈਨੂੰ ਕਾਲਾਂ ਕਰਦਾ।
ਸਰਪੰਚ ਕਤਲ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਸਮਝ ਜੋ ਕਾਰਵਾਈ ਜਿਹੜੀ ਪੁਲਿਸ ਨੇ ਕੀਤੀ ਹੈ ਜੀ?
ਬਹੁਤ ਜ਼ਬਰਦਸਤ ਕਾਰਵਾਈ ਕੀਤੀ ਆ, ਅੱਠ ਨੌ ਦਿਨ 'ਚ ਹੀ ਬੰਦੇ ਜਿਹੜੇ ਛੱਤੀਸਗੜ੍ਹ ਤੋਂ ਫੜ ਕੇ ਲੈ ਆਂਦੇ। ਹਾਂ, ਬਹੁਤ ਵਧੀਆ ਕਾਰਵਾਈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਜੋ ਬੀਤੀ ਚਾਰ ਜਨਵਰੀ ਨੂੰ ਜਰਮਲ ਸਿੰਘ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਮਾਮਲਾ ਸੀਗਾ, ਉਸ ਮਾਮਲੇ ਵਿੱਚ ਪੁਲਿਸ ਨੇ ਸੱਤ ਗ੍ਰਿਫਤਾਰੀਆਂ ਕੀਤੀਆਂ, ਜਿਸ ਵਿੱਚ ਦੋ ਜਿਹੜੇ ਨੇ ਆਰੋਪੀ ਨੇ ਉਹ ਛੱਤੀਸਗੜ੍ਹ ਤੋਂ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਮੇਨ ਸ਼ੂਟਰ ਸਨ। ਔਰ ਉਹਨਾਂ ਨੇ ਆਖਿਆ ਵੀ ਜੋ ਮਾਨ ਸਰਕਾਰ ਹੈ ਉਹ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਔਰ ਗੈਂਗਸਟਰਾਂ ਨੂੰ ਜਿਹੜਾ ਕਿ ਪੰਜਾਬ ਅੰਦਰੋਂ ਖਦੇੜਾ ਜਾਵੇਗਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਗੱਲਬਾਤ ਕਰ ਲੈਣੇ। ਸਰ, ਕੀ ਕਹੋਗੇ, ਗੈਂਗਸਟਰ ਤੇ ਲਗਾਤਾਰ ਸ਼ਿਕੰਜਾ ਜਿਹੜਾ ਕਿ ਆਮ ਆਦਮੀ ਪਾਰਟੀ ਸਰਕਾਰ ਕੱਸ ਰਹੀ ਹੈ ਔਰ ਦੋ ਜਿਹੜੇ ਗੈਂਗਸਟਰ ਬਾਹਰੋਂ ਫੜ ਕੇ ਲਿਆਂਦੇ ਛੱਤੀਸਗੜ੍ਹ ਤੋਂ, ਕੀ ਕਹੋਗੇ?
ਬਿਲਕੁਲ, ਉਹ ਜਿਹੜਾ ਸਰਪੰਚ ਪਿਛਲੇ ਦਿਨੀ ਬਲਟੋਏ ਵਾਲਾ, ਜਿਹਨੂੰ ਇੱਕ ਵਿਆਹ ਦੇ ਮਤਲਬ ਫੰਕਸ਼ਨ ਦੇ ਮੌਕੇ ਤੇ ਕਤਲ ਕੀਤਾ ਗਿਆ, ਉਹ ਦੋਵੇਂ ਬੰਦੇ ਜਿਹੜੇ ਫੜ ਲਏ, ਸੱਤ ਉਹਦੇ ਵਿੱਚ ਦੋਸ਼ੀ ਸੀਗੇ, ਸੱਤੇ ਦੇ ਸੱਤੇ ਫੜ ਲਏ। ਹਾਂ,
ਕੀ ਕਹੋਗੇ, ਲਗਾਤਾਰ ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ਾਂ ਜਿਹੜੀ ਵਿਦੇਸ਼ ਬੈਠੇ ਗੈਂਗਸਟਰ ਕਰ ਰਹੇ ਨੇ,
ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਾਂਗੇ, ਹਰ ਤਰ੍ਹਾਂ ਪੰਜਾਬ ਦੇ ਵਿੱਚ ਕੰਟਰੋਲ ਕਰਕੇ ਰੱਖਾਂਗੇ, ਸ਼ਾਂਤੀ ਬਣਾ ਕੇ ਰੱਖਾਂਗੇ।
ਪਰ ਲਗਾਤਾਰ ਸਰ ਜੋ ਹ- ਹਾਲਾਤ ਨੇ, ਜੋ ਥ੍ਰੈਟ ਕਾਲਸ ਆ ਰਹੀਆਂ ਨੇ, ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ ਹੈ।
ਮੈਂ ਕਿਹਾ ਸਰ ਤੁਸੀਂ ਘਬਰਾਓ ਨਾ, ਮਾਨ ਸਾਹਿਬ ਦੀ ਸਰਕਾਰ ਕਿਸੇ ਨੂੰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਕਰ ਦਊਗੀ, ਕਿਸੇ ਨੂੰ ਥ੍ਰੈਟ ਕਾਲ ਨਹੀਂ ਕਰ ਦਊਗੀ। ਕਿਸੇ ਵੀ ਬੰਦੇ ਨੂੰ ਡਰ ਕੇ ਨਹੀਂ ਰਹਿਣਾ ਚਾਹੀਦਾ, ਆਪਣਾ ਕੰਮ ਕਰਨ ਆਰਾਮ ਦੇ ਨਾਲ, ਆਪਾਂ ਆਪਣਾ ਬਿਜ਼ਨਸ ਕਰਨ। ਜਿਹੜਾ ਬੰਦਾ ਡਰਦਾ ਉਹਨੂੰ ਸਰ ਡਰਨਾ ਨਹੀਂ ਚਾਹੀਦਾ, ਪੁਲਿਸ ਨੂੰ ਦੱਸਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਕਿ ਆਹ ਬੰਦਾ ਮੈਨੂੰ ਕਾਲਾਂ ਕਰਦਾ।
ਸਰਪੰਚ ਕਤਲ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਸਮਝ ਜੋ ਕਾਰਵਾਈ ਜਿਹੜੀ ਪੁਲਿਸ ਨੇ ਕੀਤੀ ਹੈ ਜੀ?
ਬਹੁਤ ਜ਼ਬਰਦਸਤ ਕਾਰਵਾਈ ਕੀਤੀ ਆ, ਅੱਠ ਨੌ ਦਿਨ 'ਚ ਹੀ ਬੰਦੇ ਜਿਹੜੇ ਛੱਤੀਸਗੜ੍ਹ ਤੋਂ ਫੜ ਕੇ ਲੈ ਆਂਦੇ। ਹਾਂ, ਬਹੁਤ ਵਧੀਆ ਕਾਰਵਾਈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਜੋ ਬੀਤੀ ਚਾਰ ਜਨਵਰੀ ਨੂੰ ਜਰਮਲ ਸਿੰਘ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਮਾਮਲਾ ਸੀਗਾ, ਉਸ ਮਾਮਲੇ ਵਿੱਚ ਪੁਲਿਸ ਨੇ ਸੱਤ ਗ੍ਰਿਫਤਾਰੀਆਂ ਕੀਤੀਆਂ, ਜਿਸ ਵਿੱਚ ਦੋ ਜਿਹੜੇ ਨੇ ਆਰੋਪੀ ਨੇ ਉਹ ਛੱਤੀਸਗੜ੍ਹ ਤੋਂ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਮੇਨ ਸ਼ੂਟਰ ਸਨ। ਔਰ ਉਹਨਾਂ ਨੇ ਆਖਿਆ ਵੀ ਅ, ਜੋ ਮਾਨ ਸਰਕਾਰ ਹੈ ਉਹ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਔਰ ਗੈਂਗਸਟਰਾਂ ਨੂੰ ਜਿਹੜਾ ਕਿ ਪੰਜਾਬ ਅੰਦਰੋਂ ਖਦੇੜਾ ਜਾਵੇਗਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਗੱਲਬਾਤ ਕਰ ਲੈਣੇ। ਸਰ, ਕੀ ਕਹੋਗੇ, ਗੈਂਗਸਟਰ ਤੇ ਲਗਾਤਾਰ ਸ਼ਿਕੰਜਾ ਜਿਹੜਾ ਕਿ ਪ- ਆਮ ਆਦਮੀ ਪਾਰਟੀ ਸਰਕਾਰ ਕੱਸ ਰਹੀ ਹੈ ਔਰ ਦੋ ਜਿਹੜੇ ਅ, ਗੈਂਗਸਟਰ ਬਾਹਰੋਂ ਫੜ ਕੇ ਲਿਆਂਦੇ ਛੱਤੀਸਗੜ੍ਹ ਤੋਂ, ਕੀ ਕਹੋਗੇ?
ਬਿਲਕੁਲ, ਉਹ ਜਿਹੜਾ ਸਰਪੰਚ ਪਿਛਲੇ ਦਿਨੀ ਬਲਟੋਏ ਵਾਲਾ, ਜਿਹਨੂੰ ਇੱਕ ਵਿਆਹ ਦੇ ਮਤਲਬ ਫੰਕਸ਼ਨ ਦੇ ਮੌਕੇ ਤੇ ਕਤਲ ਕੀਤਾ ਗਿਆ, ਉਹ ਦੋਵੇਂ ਬੰਦੇ ਜਿਹੜੇ ਫੜ ਲਏ, ਸੱਤ ਉਹਦੇ ਵਿੱਚ ਦੋਸ਼ੀ ਸੀਗੇ, ਸੱਤੇ ਦੇ ਸੱਤੇ ਫੜ ਲਏ। ਹਾਂ,
ਕੀ ਕਹੋਗੇ, ਲਗਾਤਾਰ ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ਾਂ ਜਿਹੜੀ ਵਿਦੇਸ਼ ਬੈਠੇ ਗੈਂਗਸਟਰ ਕਰ ਰਹੇ ਨੇ,
ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਾਂਗੇ, ਹਰ ਤਰ੍ਹਾਂ ਪੰਜਾਬ ਦੇ ਵਿੱਚ ਕੰਟਰੋਲ ਕਰਕੇ ਰੱਖਾਂਗੇ, ਸ਼ਾਂਤੀ ਬਣਾ ਕੇ ਰੱਖਾਂਗੇ।
ਪਰ ਲਗਾਤਾਰ ਸਰ ਜੋ ਹ- ਹਾਲਾਤ ਨੇ, ਜੋ ਥ੍ਰੈਟ ਕਾਲਸ ਆ ਰਹੀਆਂ ਨੇ, ਪੰਜਾਬ ਅੰਦਰ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਜਾਰੀ ਹੈ।
ਮੈਂ ਕਿਹਾ ਸਰ ਤੁਸੀਂ ਘਬਰਾਓ ਨਾ, ਮਾਨ ਸਾਹਿਬ ਦੀ ਸਰਕਾਰ ਕਿਸੇ ਨੂੰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਕਰ ਦਊਗੀ, ਕਿਸੇ ਨੂੰ ਥ੍ਰੈਟ ਕਾਲ ਨਹੀਂ ਕਰ ਦਊਗੀ। ਕਿਸੇ ਵੀ ਬੰਦੇ ਨੂੰ ਡਰ ਕੇ ਨਹੀਂ ਰਹਿਣਾ ਚਾਹੀਦਾ, ਆਪਣਾ ਕੰਮ ਕਰਨ ਆਰਾਮ ਦੇ ਨਾਲ, ਆਪਾਂ ਆਪਣਾ ਬਿਜ਼ਨਸ ਕਰਨ। ਜਿਹੜਾ ਬੰਦਾ ਡਰਦਾ ਉਹਨੂੰ ਸਰ ਡਰਨਾ ਨਹੀਂ ਚਾਹੀਦਾ, ਪੁਲਿਸ ਨੂੰ ਦੱਸਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਕਿ ਆਹ ਬੰਦਾ ਮੈਨੂੰ ਕਾਲਾਂ ਕਰਦਾ।
ਸਰਪੰਚ ਕਤਲ ਮਾਮਲੇ ਵਿੱਚ ਕਿਸ ਤਰ੍ਹਾਂ ਦੀ ਸਮਝ ਜੋ ਕਾਰਵਾਈ ਜਿਹੜੀ ਪੁਲਿਸ ਨੇ ਕੀਤੀ ਹੈ ਜੀ?
ਬਹੁਤ ਜ਼ਬਰਦਸਤ ਕਾਰਵਾਈ ਕੀਤੀ ਆ, ਅੱਠ ਨੌ ਦਿਨ 'ਚ ਹੀ ਬੰਦੇ ਜਿਹੜੇ ਛੱਤੀਸਗੜ੍ਹ ਤੋਂ ਫੜ ਕੇ ਲੈ ਆਂਦੇ। ਹਾਂ, ਬਹੁਤ ਵਧੀਆ ਕਾਰਵਾਈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।